ਉਹ ਘਰ ਨੇ ਜਿਨ੍ਹਾਂ ਤੇ ਬੰਦੇ ਪੁਲਿਸ ਨੇ ਚੱਕੇ ਹੋਏ ਆ ਜਾਂ ਡਰਦੇ ਭੱਜੇ ਹੋਏ ਨੇ ਨਾ ਵਿਚਾਰਿਆਂ ਦੇ ਕੁਛ ਨਹੀਂ।
ਜਿੱਥੇ ਸਮਾਨ ਪਿਆ ਉੱਥੇ ਹੀ ਪਿਆ, ਖਿਲ ਰਿਹਾ ਖਲੋਰਾ ਉਹਦੇ ਦਾ ਪੰਜ ਤਰੀਕ ਦਾ।
ਕਾਹ ਤਰੀਕ ਦਾ ਪਿਆ ਜੀ?
ਇਹ ਪੰਜ ਤਰੀਕ ਦਾ ਜੀ, ਪੰਜ ਤਰੀਕ ਦੀ ਮੰਨ ਕੇ ਦ- ਰਾਤ ਜਦੋਂ ਆ ਗਈ ਪੰਜ ਵਜੇ ਤੋਂ ਬਾਅਦ ਰਾਤ ਨੂੰ ਪੁਲਿਸ ਨੇ ਬੰਦੇ ਚੱਕਿਆ, ਕਟਾਪਾ ਕੀਤਾ, ਪਿੰਡ 'ਚ ਗੇੜਾ ਲਾਇਆ, ਕੁੱਟ-ਕੁੱਟ ਕੇ ਲੈ ਗਏ। ਉਦੋਂ ਦੀ ਇਹ ਸਾਰਾ ਬੰਦੇ ਲਾਪਤਾ ਤੇ ਬਸ ਭਾਂਡਿਆਂ ਹੀ ਪਏ। ਹਾਂ, ਇਹ ਮੈਨੂੰ ਅੱਜ ਖਾਣੀ ਪਿੰਡ ਦੇ
ਬੱਚਿਆਂ ਨੂੰ ਚਾਹ ਪਾਣੀ ਅਸੀਂ ਦੇ ਰਹੇ ਹਾਂ।
ਇਹ ਬੱਚੇ ਫਿਰ ਪੈਂਦੇ ਪੁੰਦੇ ਕਿੱਥੇ ਆ ਇਹਨਾਂ ਦੇ?
ਸਾਡੇ ਇੱਥੇ ਹੀ ਪੈਂਦੇ ਆ, ਅੱਛਾ ਅੱਛਾ, ਇੱਧਰ ਇੱਧਰ ਹੈਗਾ ਤੂੰ।
ਤੁਸੀਂ ਤੁਸੀਂ ਕੀ ਲੱਗਦੇ ਹੋ ਇਹਨਾਂ ਬੱਚਿਆਂ ਦੇ?
ਤਾਈ ਆ ਮੈਂ ਇਹਨਾਂ ਦੀ।
ਅੱਛਾ ਅੱਛਾ, ਤੁਸੀਂ ਰਾਤ ਨੂੰ ਫਿਰ ਇਹਨਾਂ ਕੋਲ ਪੈਂਦੇ ਹੋ?
ਉਹ ਘਰੇ ਨਹੀਂ ਹੈਗੇ, ਸਾਨੂੰ ਨਹੀਂ ਪਤਾ ਵੀ ਕਿੱਥੇ ਆ ਕਿੱਥੇ ਨਹੀਂ। ਹਾਂਜੀ।
ਤੁਹਾਡਾ ਘਰ ਕਿੱਥੇ ਹੈ ਜੀ?
ਸਾਡਾ ਉਹ ਸਾਈਡ ਤੇ ਇਕੱਲੀ ਮੈਂ ਰਹਿੰਦੀ ਘਰੇ, ਮੇਰੇ ਬੰਦੇ ਬੁੜੀ ਦੇ ਨਹੀਂ ਪਤਾ ਕਿੱਥੇ ਆ।
ਸਾਈਡ ਤੇ।
ਉਹ ਵੀ ਨਹੀਂ
ਉਹ ਵੀ ਉਸੇ ਦਿਨ ਦੀ ਹੈ ਨਹੀਂ?
ਹਾਂਜੀ ਹਾਂਜੀ, ਹੈ ਨਹੀਂ ਘਰੇ।
ਤਾਂ ਤੁਸੀਂ ਇਹ ਸਹਿਮ ਦਾ ਮਾਹੌਲ ਆ ਜਿਹੜਾ ਇਸ ਪਿੰਡ ਦੇ ਵਿੱਚ ਦੇਖ ਤਾਂ ਇੱਕ
ਦੇਖ ਸਕਦੇ ਹੋ ਬਿਲਕੁਲ। ਪੁਲਿਸ ਦੇ ਅਤਿਆਚਾਰ ਦਾ ਜਿਹੜਾ ਹੈਗਾ ਇਹ ਬਹੁਤ ਵੱਡਾ, ਇਸ ਐਡਾ ਵੱਡਾ ਤਸ਼ੱਦਦ ਦੇਖਣ ਨੂੰ ਮਿਲਦਾ।
ਸਾਡੀ ਬੇਨਤੀ ਇਹ ਹੈਗੀ ਆ ਕਿ ਵੱਖ-ਵੱਖ ਜਥੇਬੰਦੀਆਂ ਇਕੱਠੀਆਂ ਹੋਈਆਂ, ਐਕਸ਼ਨ ਕਮੇਟੀ ਬਣੀ ਹੈ, ਤਾਂ ਉਹ ਕਮੇਟੀ ਮਤਲਬ ਤੁਹਾਡੇ ਸਿਰ ਤੇ ਹੱਥ ਰੱਖਦੀ ਹੈ। ਪੰਜਾਬ ਦੇ ਪੂਰੇ ਲੋਕ, ਕਿਰਤੀ ਲੋਕ ਤੁਹਾਡੇ ਨਾਲ ਖੜੇ ਆ ਤੇ ਦਸ ਤਰੀਕ ਨੂੰ ਬੱਚਾ ਬੱਚੀ ਝੋਕ ਦਿਓ, ਦੇਖਾਂਗੇ ਕੀ ਕਰਦੇ ਆ। ਇਹਨਾਂ ਨਾਲ ਆਪਾਂ ਜਿਹੜਾ ਇਹਨਾਂ ਨੇ ਆਪਣੇ ਨਾਲ ਆਪਾਂ ਨੂੰ ਭਾਜੀ ਪਾਈ ਆ, ਉਹਦਾ ਮੋੜਾਂਗੇ ਆਪਾਂ ਹਿੱਸਾ। ਤੁਹਾਡਾ ਸਾਰਿਆਂ ਦਾ ਧੰਨਵਾਦ।
ਇਹ ਕੱਲੀ ਪੰਜ ਤਰੀਕ ਦੀ ਘਟਨਾ ਨਹੀਂ ਆ। ਪੰਜ ਤਰੀਕ ਦੀ ਘਟਨਾ ਨੂੰ ਘਟਾਉਣ ਵਾਸਤੇ ਇਹ ਦੋ ਦਿਨ ਪਹਿਲਾਂ ਜਾਂ ਤਿੰਨ ਦਿਨ ਪਹਿਲਾਂ ਇਹਦੀ ਪਲੈਨਿੰਗ ਬਣੀ ਹੋਈ ਆ, ਇਹ ਗੱਲ ਸਮਝ ਲਓ। ਇਹ ਪੱਕਾ ਗਾ। ਪੁਲਿਸ ਨੂੰ ਸਾਰੇ ਜਿਹੜੇ ਕਾਇਦੇ ਕਾਨੂੰਨ ਆਉਂਦੇ ਹੁੰਦੇ ਨੇ ਕਿ ਅਸੀਂ ਕਿਸੇ ਲੋਕਾਂ ਦੀ, ਕਿਸੇ ਵਰਗ ਦੀ, ਕਿਸੇ ਜਮਾਤ ਦੀ ਆਵਾਜ਼ ਆ ਜਿਹੜੀ ਉਹ ਬੰਦ ਕਿਵੇਂ ਕਰਨੀ ਆ। ਅੱਜ ਦੇਖਦੇ ਆ ਅਸੀਂ ਪੰਜਾਬ ਦੇ ਵਿੱਚ ਬਾਰਾਂ
ਸਿਜਦਾ ਕਰਦੇ ਹਾਂ ਅਸੀਂ ਤੁਹਾਨੂੰ ਕਿ ਤੁਸੀਂ ਐਡਾ ਵੱਡਾ ਜ਼ੁਲਮ ਹੋਣ ਦੇ ਬਾਵਜੂਦ, ਇੰਨਾ ਤਸ਼ੱਦਦ ਸਹਿ ਕੇ ਵੀ ਤੁਹਾਡੇ ਧੀਆਂ ਪੁੱਤ ਅੱਜ ਵੀ ਅੱਜ ਫਿਰ ਵੀ ਤੁਸੀਂ ਵੱਡੀ ਗਿਣਤੀ 'ਚ ਇੱਥੇ ਇਕੱਠੇ ਹੋਏ ਹੋ ਤੇ ਇਕੱਠੇ ਵੀ ਉਸ ਥਾਂ ਤੇ ਹੋਏ ਹੋ ਜਿੱਥੇ ਅੰਤਿਮ ਯਾਤਰਾ ਹੁੰਦੀ ਹੈ। ਇਸ ਗੱਲ ਦਾ ਸੰਕੇਤ ਹੈ ਕਿ ਲੋਕ ਅੱਜ ਆਪਦੀ ਹੋਂਦ ਦੀ ਲੜਾਈ ਲੜ ਰਹੇ ਹੋ ਤੁਸੀਂ। ਜਿੱਥੋਂ ਲੋਕ ਲੋਕਾਂ ਦਾ ਜੀਵਨ ਖਤਮ ਹੋ ਜਾਂਦਾ, ਜ਼ਿੰਦਗੀ ਖਤਮ ਹੁੰਦੀ ਹੈ, ਤੁਸੀਂ ਉੱਥੋਂ ਸ਼ੁਰੂਆਤ ਕਰ ਰਹੇ ਹੋ। ਉਦੋਂ ਵੀ ਵੱਡੀ ਗੱਲ ਆ ਕਿ ਇਹਦੇ ਚ ਬਜ਼ੁਰਗ ਮਾਤਾਵਾਂ, ਬਜ਼ੁਰਗ ਬਾਬੇ, ਵੱਡੀ ਪੱਧਰ ਤੇ ਮਾਤਾਵਾਂ ਬੈਠੀਆਂ ਔਰ ਨੌਜਵਾਨ ਸਟੂਡੈਂਟ ਬੈਠੇ ਨੇ। ਇੱਕ ਵੱਡੀ ਤਬਦੀਲੀ ਦਾ ਸੰਕੇਤ ਆ ਇਹ ਔਰ ਤੁਹਾਡੀ ਤੜਫ, ਤੁਹਾਡਾ ਹੱਕ ਦੇ ਆਪਦੇ ਇਨਸਾਫ ਲਈ ਡਟ ਕੇ ਖੜਨਾ, ਤੇ ਉਸ ਗੱਲ ਨੂੰ ਲੈ ਕੇ ਅੱਜ ਮੀਡੀਆ ਪੰਜਾਬ ਦਾ ਤੁਹਾਡੇ ਵਿੱਚ ਹੈ, ਤੁਹਾਡੀ ਕਵਰਿੰਗ ਕਰ ਰਿਹਾ ਪਹਿਲੇ ਦਿਨ ਤੋਂ ਲੈ ਕੇ ਅੱਜ ਤੱਕ। ਸਾਰੀਆਂ ਇਨਸਾਫ ਪਸੰਦ ਜਥੇਬੰਦੀਆਂ ਤੁਹਾਡੇ ਹੱਕ 'ਚ ਨੇ, ਕਿਸਾਨ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ, ਮੁਲਾਜ਼ਮਾਂ ਦੀਆਂ ਜਥੇਬੰਦੀਆਂ, ਸਮੁੱਚੇ ਐਸਸੀ ਭਾਈਚਾਰੇ ਦੀਆਂ ਜਥੇਬੰਦੀਆਂ ਆਪ ਜੀ ਦੇ ਹੱਕ 'ਚ ਖੜੀਆਂ ਨੇ। ਸਮਾਂ ਲੱਗ ਰਿਹਾ, ਕਵਰਿੰਗ ਹੋ ਰਹੀ ਹੈ, ਜਿਵੇਂ ਜਿਵੇਂ ਪਤਾ ਲੱਗੀ ਜਾਂਦਾ ਪੰਜਾਬ ਦੇ, ਤੁਹਾਨੂੰ ਵੀ ਪਤਾ ਹੈਗਾ ਕਿ ਲੋਕ ਪੰਜਾਬ ਦੇ ਵੱਖ-ਵੱਖ ਕੋਨਿਆਂ ਤੋਂ ਤੁਹਾਡੀ ਹਮਾਇਤ 'ਚ ਆ ਰਹੇ ਨੇ। ਔਰ ਮੈਂ ਆਪ ਸਭ ਨੂੰ ਗੁਜ਼ਾਰਿਸ਼ ਕਰੂੰਗਾ ਕਿ ਤੁਸੀਂ ਇਸੇ ਤਰ੍ਹਾਂ ਹੀ ਡਟੇ ਰਹਿਣਾ, ਪੂਰੇ ਠਰਮੇ ਨਾਲ ਆਪਦੀ ਗੱਲ ਰੱਖਣੀ ਹੈ, ਜਿਸ ਤਰ੍ਹਾਂ ਅੱਜ ਤੁਸੀਂ ਮੀਡੀਆ 'ਚ ਰੱਖ ਰਹੇ ਹੋ, ਪ੍ਰਵੋਕ ਨਹੀਂ ਹੋਣਾ। ਤੁਹਾਨੂੰ ਪਿਛਲੇ ਦਿਨੀ ਜੋ ਘਟਨਾਕ੍ਰਮ ਵਾਪਰਿਆ, ਜੋ ਦੇਖਿਆ ਸੀ ਚੈਨਲਾਂ ਤੇ, ਕਈ ਚੈਨਲਾਂ ਨੇ ਤੁਹਾਨੂੰ ਹੀ ਦਿਖਾਇਆ ਜਦੋਂ ਆਪਣੇ ਨੌਜਵਾਨ ਮੁੰਡੇ ਰੋੜੇ ਮਾਰਦੇ ਨੇ, ਪਰ ਕੁਝ ਚੈਨਲਾਂ ਨੇ ਇਹ ਵੀ ਦਿਖਾਇਆ ਕਿ ਤੁਹਾਨੂੰ ਰੋੜੇ ਮਾਰਨ ਲਈ ਮਜਬੂਰ ਕਿਉਂ ਹੋਣਾ ਪਿਆ। ਦੇਖਣ ਵਾਲੀ ਗੱਲ ਇਹ ਆ ਕਿ ਆਹ ਲੋਕ ਜਿਹੜੇ ਧਰਨੇ ਮੁਜ਼ਾਹਰਿਆਂ 'ਚ ਨਹੀਂ ਜਾਂਦੇ, ਇਹਨਾਂ ਕੋਲੇ ਜਾਇਦਾਦਾਂ ਦੇ ਮਾਲਕ ਨਹੀਂ ਹੈ ਇਹ। ਇਹਦਾ ਇੱਕ ਜਾਂ ਦੋ ਦਿਨ ਦੀ ਲੜਾਈ ਲੜ ਸਕਦੇ ਸੀ, ਆਪਦੇ ਹੱਕ ਲਈ ਖੜ ਸਕਦੇ ਸੀ, ਪਰ ਪ੍ਰਸ਼ਾਸਨ ਦੀ ਨਲਾਇਕੀ ਹੈ। ਇੱਥੋਂ ਦਾ ਐਸਐਚਓ ਐਡਾ ਘੋਗੜਾ, ਮੈਂ ਕੋਈ ਇਹੋ ਜਿਹਾ ਨਲਾਇਕ ਅਫਸਰ ਨਹੀਂ ਦੇਖਣਾ ਜਿਹੜਾ ਦਿੱਲੀ ਵਾਲੇ ਫੁੱਫੜਾਂ ਨੂੰ ਨਹੀਂ ਦੇਖ ਰਿਹਾ ਵੀ ਉੱਥੇ ਸਾਲਾਂ ਬੱਧੀ ਬੈਠੇ ਨੇ, ਉਹਨਾਂ ਦੇ ਰੂਟ ਬਦਲੇ ਜਾ ਰਹੇ ਆ, ਤੇ ਜੇ ਉਹ ਮਜ਼ਦੂਰਾਂ ਨੇ ਇੱਕ ਦਿਨ ਸੜਕ ਬੰਦ ਕਰਤੀ ਤੇ ਇਹਨਾਂ ਨੂੰ ਢਿੱਡ ਪੀੜਾਂ ਪੈਣ ਲੱਗ ਗਈਆਂ। ਜਦ ਕਿ ਉਹ ਖੁਦ ਕਹਿ ਰਿਹਾ ਕਿ ਮੈਂ ਐਸਸੀ ਆ, ਮੈਨੂੰ ਨਹੀਂ ਲੱਗਦਾ ਕਿ ਉਹ ਐਸਸੀ ਕਿਸੇ ਵੀ ਪਰਿਵਾਰ ਦੇ ਵਿੱਚੋਂ ਆਇਆ ਹੋਊਗਾ ਵਿਚਾਰਾ, ਤੇ ਜਾਂ ਫਿਰ ਉਹ ਕਦੇ ਐਸਸੀ ਪਰਿਵਾਰਾਂ ਦੇ ਵਿੱਚ ਜਾਂਦਾ ਹੀ ਨਹੀਂ, ਉਹ ਆਪਦੇ ਰਿਸ਼ਤੇਦਾਰਾਂ 'ਚ ਜਾਂ ਆਪਣੇ ਭਾਈਚਾਰੇ ਦੀ ਉਹ ਗੱਲ ਹੀ ਨਹੀਂ ਸੁਣਦਾ ਉਹ ਐਸਐਚਓ। ਲੋਕ ਆਉਣਗੇ, ਡਟੇ ਰਹੋ, ਇਨਸਾਫ ਲਈ ਲੜਨਾ ਸਭ ਤੋਂ ਵੱਡੀ ਗੱਲ ਆ। ਪਰ ਮੈਂ ਗੁਜ਼ਾਰਿਸ਼ ਕਰੂੰਗਾ ਲਾਸਟ ਤੇ, ਤੁਹਾਡੇ ਇਮਤਿਹਾਨ ਦੀ ਘੜੀ ਹੈ। ਉਸ ਦਿਨ ਜਿਸ ਟਾਈਮ ਤੇ ਰੋੜੇ ਚੱਲ ਰਹੇ ਸੀ, ਆਪਣੇ ਮੁੰਡੇ ਬਰਾਬਰ ਇਨਕਾਊਂਟਰ ਕਰਨ ਦੀ ਕੋਸ਼ਿਸ਼ ਕਰ ਰਹੇ ਸੀ। ਅਸਲ 'ਚ ਸਾਡੇ ਮੁੰਡੇ ਤਾਂ ਉਹਨਾਂ ਨੂੰ ਪਤਾ ਸੀ ਵੀ ਪੁਲਿਸ ਨਹੀਂ ਸਾਨੂੰ ਕੁਝ ਕਹਿ ਰਹੀ, ਕਿਉਂਕਿ ਉਧਰਲੇ ਪਾਸੇ ਸਰਪੰਚ ਜਿਹੜਾ ਗਮਦੂਰ ਸਿੰਘ ਦੀ ਧਿਰ ਦੇ ਬੰਦੇ ਕੋਠਿਆਂ ਤੋਂ ਖੜ ਕੇ ਗੋਲੀਆਂ ਚਲਾ ਰਹੇ ਸੀ, ਤੰਗਲੀਆਂ ਲੈ ਕੇ ਤੇ ਕਹੀਆਂ ਲੈ ਕੇ, ਕਸੀਆਂ ਲੈ ਕੇ ਉਹ ਸਾਡੇ ਨੌਜਵਾਨਾਂ ਤੇ ਅਟੈਕ ਕਰ ਰਹੇ ਸੀ। ਪੁਲਿਸ ਉਹਨਾਂ ਨੂੰ ਸੁਰੱਖਿਆ ਕਰ ਦੇ ਰਹੀ ਸੀ। ਇਸ ਕਰਕੇ ਇਹ ਨੌਜਵਾਨ ਰੋੜੇ ਮਾਰਦੇ ਸੀ। ਜਿਹੜੇ ਨਿਰਪੱਖ ਲੋਕ ਨੇ, ਸੋ ਦੇਖਣ ਵਾਲੇ ਨੇ, ਉਹਨਾਂ ਨੇ ਦੇਖਿਆ, ਇੱਥੋਂ ਦੇ ਚੈਨਲਾਂ ਨੇ ਉਹ ਦਿਖਾਇਆ, ਅਸੀਂ ਉਸ ਚੀਜ਼ ਨੂੰ ਦੇਖ ਕੇ ਆਏ ਹਾਂ। ਔਰ ਮੈਂ ਹੁਣ ਫੇਰ ਗੱਲ ਕਰੂੰਗਾ, ਤੁਹਾਡੇ ਤੇ ਤਸ਼ੱਦਦ ਹੋਰ ਵੀ ਹੋ ਸਕਦਾ, ਤੁਹਾਡੇ ਘਰਾਂ ਤੇ ਛਾਪੇ ਹੋਰ ਵੀ ਵੱਜ ਸਕਦੇ ਆ, ਪਰ ਕਿਸੇ ਨੇ ਵੀ ਕਿਸੇ ਵੀ ਕਿਸਮ ਦਾ ਕੋਈ ਹਥਿਆਰ ਨਹੀਂ ਚੱਕਣਾ।
ਆਪਦੇ ਝੰਡੇ ਚੱਕੋ, ਤੁਹਾਡੇ ਨਾਲ ਜਿਹੜੀਆਂ ਜਥੇਬੰਦੀਆਂ ਜਾਂ ਜਿਨ੍ਹਾਂ ਨਾਲ ਤੁਸੀਂ ਜੁੜੇ ਹੋਏ ਆ। ਕੁਲਦੀਪ ਸਿੰਘ ਕਿਸਾਨ ਯੂਨੀਅਨ ਨਾਲ ਜੁੜੇ ਹੋਏ ਆਗੂ ਨੇ, ਕਿੰਨਾ ਚਿਰ ਉਹ ਬਾਰਡਰ ਤੇ ਬੈਠੇ ਰਹੇ ਨੇ, ਟਿਕਰੀ ਬਾਰਡਰ ਤੇ ਜਾਂਦੇ ਨੇ ਹਰ ਵਾਰ, ਇੱਥੇ ਜਦੋਂ ਵੀ ਕਿਸਾਨਾਂ ਦੇ ਮਜ਼ਦੂਰਾਂ ਦੇ ਧਰਨੇ ਲੱਗਦੇ ਉਹਨਾਂ 'ਚ ਜਾਂਦੇ ਨੇ। ਇਸ ਗੱਲ ਕਰਕੇ ਹੀ ਉਸ ਨੂੰ ਜ਼ਿਆਦਾ ਪ੍ਰਸ਼ਾਸਨ ਨੂੰ ਉਹਨਾਂ ਨਾਲ ਅਲਰਜੀ ਹੈ। ਪਰ ਮੀਡੀਆ ਦੀ ਆਵਾਜ਼ ਨੂੰ ਇਸ ਤਰ੍ਹਾਂ ਨਹੀਂ ਦਬਾਇਆ ਜਾ ਸਕਦਾ। ਬਹੁਤ ਸਾਰੇ ਲੋਕ ਨੇ, ਉਹ ਹੁਣ ਆ ਜਾਣਗੇ, ਆ ਗਏ ਸੱਚ। ਸੋ ਮੈਂ ਆਪਣੀ ਗੱਲ ਨੂੰ ਵਿਰਾਮ ਦਿੰਦਾ ਹੋਇਆ ਆਪ ਸਭ ਨੂੰ ਇੱਕ ਵਾਰੀ ਫੇਰ ਸਲੂਟ ਕਰਦਾ ਕਿ ਬਾਬਾ
ਮੋਬਾਈਲਾਂ ਤੇ ਅਲੱਗ-ਅਲੱਗ ਚੈਨਲਾਂ ਤੋਂ ਆਪਾਂ ਜਦੋਂ ਸੁਣਿਆ ਕਿ ਇਸ ਪਿੰਡ ਦਾ, ਫਰੀਦਕੋਟ ਜ਼ਿਲ੍ਹੇ ਦਾ ਇੱਕ ਪਿੰਡ ਆ ਚੰਦਭਾਨ, ਜਿੱਥੇ ਪੁਲਿਸ ਨੇ ਬਹੁਤ ਵੱਡਾ ਮਤਲਬ ਇੱਕ ਹਮਲਾ ਕਰਕੇ, ਅਟੈਕ ਕਰਕੇ ਸਾਡੇ ਉਹ ਨੌਜਵਾਨਾਂ ਨੂੰ, ਬਜ਼ੁਰਗਾਂ ਨੂੰ ਕੁੱਟਿਆ, ਅਠੱਤੀ ਦੇ ਕਰੀਬ ਗ੍ਰਿਫਤਾਰ ਕੀਤਾ, ਇਕਾਨਵੇਂ ਦੇ ਕਰੀਬ ਜਿਹੜੇ ਆ ਜਿਨ੍ਹਾਂ ਤੇ ਐਫ ਆਈ ਆਰ ਦਰਜ ਕੀਤੀ ਹੋਈ ਆ। ਸਾਡੇ ਸਮਾਜ ਦੇ ਵਿੱਚ ਹਜ਼ਾਰ ਛੇ ਸੌ ਇਕਿਆਸੀ ਪਿੰਡ ਆ ਤੇ ਹਰ ਪਿੰਡ ਦੇ ਵਿੱਚ ਕਿਸਾਨ ਜਥੇਬੰਦੀਆਂ ਬਣੀਆਂ ਹੋਈਆਂ। ਕਿਸੇ ਵੱਡੇ ਪਿੰਡਾਂ 'ਚ ਦੋ ਦੋ, ਤਿੰਨ ਤਿੰਨ, ਚਾਰ ਚਾਰ, ਪੰਜ ਪੰਜ ਜਥੇਬੰਦੀਆਂ ਵੀ ਆ ਕਿਸਾਨਾਂ ਦੀਆਂ। ਔਰ ਚੌਂਤੀ ਪੈਂਤੀ ਸਾਲ ਤੋਂ ਲੈ ਕੇ ਉਹ ਲਗਾਤਾਰ ਲੜਾਈ ਕਰਦੇ ਆ ਰਹੇ ਆ। ਤੇ ਜਦੋਂ ਉਹਨਾਂ ਨੇ ਉੱਨੀ ਸੌ ਬਿਆਸੀ ਤਿਰਾਸੀ ਦੇ ਵਿੱਚ ਜਥੇਬੰਦੀਆਂ ਬਣਾਉਣੀਆਂ ਸ਼ੁਰੂ ਕੀਤੀਆਂ ਔਰ ਧਰਨੇ ਲਾਉਣੇ ਸ਼ੁਰੂ ਕੀਤੇ, ਬਹੁਤ ਸਾਰੀਆਂ ਥਾਵਾਂ ਤੇ ਕੁੱਟ ਕਟਾਪਾ ਉਹਨਾਂ ਦਾ ਵੀ ਹੋਇਆ, ਪਰਚੇ ਦਰਜ ਉਹਨਾਂ ਤੇ ਵੀ ਹੋਏ ਸੀਗੇ, ਜੇਲ੍ਹਾਂ ਦੇ ਵਿੱਚ ਉਹ ਵੀ ਗਏ ਸੀਗੇ। ਪਰ ਇਹ ਦੁੱਖ ਦੀ ਗੱਲ ਇਹਦੇ ਨਾਲ ਇੱਕ ਹੋਰ ਜੁੜਦੀ ਹੈ ਕਿ ਸਾਡਾ ਜਿਹੜਾ ਕਰੋੜਾਂ ਦੀ ਗਿਣਤੀ 'ਚ ਪੰਜਾਬ ਦੇ ਵਿੱਚ ਦਲਿਤ ਵਰਗ ਹੈ, ਮਜ਼ਦੂਰ ਵਰਗ ਹੈ, ਜਿਹੜਾ ਅੱਜ ਤੱਕ ਜਾਗਿਆ ਹੀ ਨਹੀਂ, ਆਪਣੇ ਹੱਕਾਂ ਵਾਸਤੇ ਤਿਆਰ ਹੀ ਨਹੀਂ ਹੋਇਆ। ਪੂਰੇ ਪੰਜਾਬ ਦੇ ਹਰ ਪਿੰਡ ਦੇ ਵਿੱਚ ਅਸੀਂ ਜਥੇਬੰਦੀਆਂ ਬਣਾਈਆਂ ਹੀ ਨਹੀਂ। ਆਹ ਜਿਹੜਾ ਸਿੱਟਾ ਇੱਥੇ ਪੰਜ ਤਰੀਕ ਨੂੰ ਵਾਪਰਿਆ, ਇਹ ਉਹਦਾ ਕਾਰਨ ਹੈ। ਬਿਲਕੁਲ ਬੇਸ਼ੱਕ ਇਹ ਘਟਨਾ ਅਸੀਂ ਅੱਜ ਇਹਦੀ ਜਥੇਬੰਦੀ ਵੱਲੋਂ, ਮੈਂ, ਮੇਰਾ ਨਾਂ ਹੈਗਾ ਲਾਭ ਸਿੰਘ ਅਕਲੀਆ, ਮੈਂ ਮਜ਼ਦੂਰ ਅਧਿਕਾਰ ਅੰਦੋਲਨ ਪੰਜਾਬ ਜਥੇਬੰਦੀ ਦਾ ਸੂਬਾ ਕਮੇਟੀ ਮੈਂਬਰ ਹਾਂ ਔਰ ਪਿਛਲੇ ਲੰਬੇ ਸਮੇਂ ਤੋਂ ਅਸੀਂ ਲੜਾਈ ਲੜਦੇ ਆ ਰਹੇ ਹਾਂ। ਜਦੋਂ ਤੋਂ ਅਸੀਂ ਇਹ ਗੱਲ ਸੁਣੀ ਆ ਔਰ ਬਹੁਤ ਦੁੱਖ ਹੋਇਆ, ਇਸੇ ਕਰਕੇ ਅਸੀਂ ਕੱਲ ਵੀ ਪ੍ਰੋਗਰਾਮ ਬਣਾਉਂਦੇ ਸੀਗੇ ਤੇ ਕੱਲ ਨਹੀਂ ਬਣਿਆ, ਕਿਸੇ ਕਾਰਨ ਕਰਕੇ ਅੜਿੱਕਾ ਲੱਗ ਗਿਆ, ਤਾਂ ਅੱਜ ਸਾਨੂੰ ਤੁਹਾਡੇ ਵਿੱਚ, ਤੁਹਾਡੇ ਵਿਹੜੇ ਦੇ ਵਿੱਚ ਆਉਣਾ ਪਿਆ ਤੇ ਇਹ ਗੱਲ ਅਸੀਂ ਸੁਣੀ ਆ ਕੇ। ਕਿੱਥੇ ਤਾਂ ਅਸੀਂ ਅਖਬਾਰਾਂ ਤੋਂ ਪੜ੍ਹਦੇ ਹਾਂ, ਮੋਬਾਈਲ ਤੋਂ ਦੇਖਦੇ ਹਾਂ, ਕਿੱਥੇ ਤੁਹਾਡੇ ਵਿੱਚ ਬਹਿ ਕੇ ਅਸੀਂ ਇਹ ਗੱਲ ਜਿਹੜੀ ਆ ਦੇਖ ਰਹੇ ਹਾਂ। ਤਾਂ ਇੱਕ ਗੱਲ ਜਿਹੜੀ ਆ, ਜਿਨ੍ਹਾਂ ਦੇ ਬੱਚੇ ਅੱਜ ਜੇਲ੍ਹ 'ਚ ਚਲੇ ਗਏ ਜਾਂ ਥਾਣੇ 'ਚ ਬੰਦ ਕਰਤੇ ਆ, ਇੱਥੇ ਸਾਡੀਆਂ ਮਾਵਾਂ ਭੈਣਾਂ ਰੋ ਰਹੀਆਂ ਨੇਗੀਆਂ।
ਸਾਹਿਬ ਫੋਟੋ ਆਪਣੇ ਵਧੀਆ ਦੋਸਤੋ।
ਤੇ ਮੈਂ ਤੁਹਾਨੂੰ ਇੱਕ ਗੱਲ ਕਹਿਣੀ ਚਾਹੁੰਦਾ, ਰੋਣਾ ਨਹੀਂ ਚਾਹੀਦਾ। ਇਹ ਲੋਕਾਂ ਦਾ ਸੰਘਰਸ਼ ਹੈ, ਇਹ ਸਾਡੀ ਜਨਤਾ ਦਾ ਸੰਘਰਸ਼ ਹੈ, ਇਹ ਸਾਡੇ ਦੱਬੇ ਕੁਚਲੇ ਕਰੋੜ ਲੱਖਾਂ ਸਾਲਾਂ ਤੋਂ ਉਹਨਾਂ ਲੋਕਾਂ ਦਾ ਸੰਘਰਸ਼ ਹੈ। ਇਹ ਅੱਜ ਪੁੰਗਰਨ ਲੱਗਿਆਗਾ।
ਇੱਕ ਨਾ ਇੱਕ ਦਿਨ ਤਾਂ ਇਹੋ ਜਿਹੇ ਘਟਨਾ ਹੋਣੀਆਂ ਹੀ ਸੀਗੀਆਂ। ਇਹ ਤਾਂ ਵੱਧ ਤੋਂ ਵੱਧ ਹੋਣ ਅਸੀਂ ਕਹਿੰਦੇ ਆ, ਤਾਂ ਜਾ ਕੇ ਸਾਡੇ ਲੋਕ ਅੱਜ ਜਿਵੇਂ ਪੰਜਾਬ ਦੇ ਵਿੱਚ ਕਿਸਾਨ ਜਥੇਬੰਦੀਆਂ ਨੇ ਪੂਰੇ ਪੰਜਾਬ ਦੀ ਸਰਕਾਰ ਦੀਆਂ ਘੁੱਟ ਕੇ ਬਾਂਹ ਮਰੋੜੀ ਵੀ ਆ, ਉਹਦੀ ਧੌਣ ਦੇ ਵਿੱਚ ਗੂਠਾ ਦਿੱਤਾ ਵਿਆ।
ਬੈਠ ਫੋਟੋ ਉਧਰਲੀ ਸਾਈਡ ਤੋਂ ਖੜ ਕੇ ਕਰ।
ਤੁਸੀਂ ਇੱਥੇ ਸੈਂਕੜਿਆਂ ਦੀ ਗਿਣਤੀ ਚ ਆ ਛੋਟੀ ਜਿਹੀ ਸੜਕ ਤੇ ਧਰਨਾ ਲਾਇਆ, ਜਿਹੜੀ ਬਠਿੰਡੇ ਤੋਂ ਚੰਡੀਗੜ੍ਹ ਜਾਂਦੀ ਆ, ਹਾਈਵੇ ਸੜਕ ਜਿਹਨੂੰ ਕਹਿੰਦੇ ਆ ਹਾਈਵੇ, ਉੱਥੇ ਸਿਰਫ ਦਸ ਕਿਸਾਨ ਝੰਡੇ ਲੈ ਕੇ ਬਹਿ ਜਾਣ ਤੇ ਨਾਲ ਦੀ ਨਾਲ ਹੀ ਦੋਨੇ ਪਾਸਿਆਂ ਤੋਂ ਸਾਰਾ ਟ੍ਰੈਫਿਕ ਬੰਦ ਹੋ ਜਾਂਦਾ। ਕੋਈ ਉੱਥੇ ਪੁਲਿਸ ਨਹੀਂ ਆਉਂਦੀ, ਕੋਈ ਕਦੇ।
ਦੀ ਨਿਖੇਧੀ ਕਰਦੇ ਆ ਕਿ ਸਾਨੂੰ ਮੁੰਡੇ ਨੇ ਦੱਸਿਆ, ਸੋਲਾਂ ਸਤਾਰਾਂ ਸਾਲ ਦਾ ਮੁੰਡਾ ਜਿਹੜਾ, ਯਾਨੀ ਜਿਹਨੂੰ ਕੁੱਟਿਆ ਹੈ, ਉਹਦਾ ਨਾਮ ਹੀ ਭੁੱਲ ਗਿਆ ਕੀ ਹੈ, ਯਾਨੀ ਉਹਨੂੰ ਅੱਜ ਦਾਖਲ ਵੀ ਕਰਾਇਆ ਹੈਗਾ। ਯਾਨੀ ਉਹਨੇ ਦੱਸਿਆ ਕਿ ਸਾਡੇ ਤੋਂ ਚਪੇੜੇ ਮਰਵਾਏ ਗਏ ਆ ਸਾਡੇ ਦਾਦਿਆਂ ਦੇ, ਯਾਨੀ ਪੰਜਾਹ ਪੰਜਾਹ ਚਾਲੀ ਚਾਲੀ ਚਪੇੜੇ ਮਰਵਾਏ ਆ। ਸ਼ਰਮ ਆਉਣੀ ਚਾਹੀਦੀ ਹੈ ਇਹੋ ਜਿਹੇ ਪ੍ਰਸ਼ਾਸਨ ਨੂੰ। ਇਸ ਕਰਕੇ ਯਾਨੀ ਇਸ ਗੱਲ ਦਾ ਦੋਸ਼ੀ ਹੈ ਜਿਹੜਾ ਰਜੇਸ਼ ਕੁਮਾਰ, ਉਹਦੇ ਤੇ ਪਰਚਾ ਦਰਜ ਕਰਨ ਦੀ ਮੰਗ ਕਰਦੇ ਆ, ਉਹਨੂੰ ਬਰਖਾਸਤ ਕਰਨ ਦੀ ਮੰਗ ਕਰਦੇ ਆ। ਤਾਂ ਇਹੋ ਜਿਹੀਆਂ ਹਾਲਤਾਂ ਭਰਾਵੋ, ਅਸੀਂ ਤੁਹਾਨੂੰ ਇਹ ਬੇਨਤੀ ਜ਼ਰੂਰ ਕਰਾਂਗੇ ਕਿ ਅੱਖਾਂ 'ਚੋਂ ਹੰਝੂ ਨਹੀਂ ਸਿੱਟਣੇ, ਆ ਸੇਵੇ ਵਾਲਾ ਤੁਹਾਡੇ ਨਾਲ ਆ। ਯਾਨੀ ਇਹ।
ਹਾਂਜੀ, ਬਹੁਤ ਹੀ ਸਤਿਕਾਰਯੋਗ ਦੋਸਤੋ, ਤੁਸੀਂ ਦੇਖ ਰਹੇ ਹੋ YouTube channel Ip lachhman sahota ਤੇ ਅੱਜ ਅਸੀਂ ਪਿੰਡ ਚੰਦਭਾਨ ਦੇ ਵਿੱਚ ਖੜੇ ਹਾਂ। ਇੱਕ ਸਾਂਝੇ ਸਥਾਨ ਦੇ ਉੱਤੇ ਇੱਥੇ ਇਕੱਠ ਹੋਇਆ ਵਾ, ਉਹ ਸਾਰੇ ਗਰੀਬ ਮਜ਼ਦੂਰਾਂ ਦਾ, ਬੀਬੀਆਂ ਦਾ, ਵੱਖ-ਵੱਖ ਚੈਨਲਾਂ ਵਾਲੇ ਇੱਥੇ ਖੜੇ ਨੇ ਤੇ ਇੱਧਰ ਸਾਡੇ ਜਿਹੜੀਆਂ ਵੱਖ-ਵੱਖ ਮਜ਼ਦੂਰ ਜਥੇਬੰਦੀਆਂ ਦੇ ਆਗੂ ਸਾਹਿਬਾਨ, ਇਹਨਾਂ ਕਾਮਰੇਡ ਲਾਲ ਸਿੰਘ ਜੀ ਅਕਲੀਆ, ਸਾਥੀ ਜਗਦੀਪ ਜੀ, ਸੁਖਵਿੰਦਰ ਸਿੰਘ ਕਾਲੇਕੇ, ਉਹਨਾਂ ਦੇ ਸਾਥੀ, ਇਧਰ ਚੈਨਲਾਂ ਵਾਲੇ ਆਏ ਹੋਏ ਨੇ ਤੇ।
ਹਾਂਜੀ, ਹੁਣ ਚੱਲੇ ਹਾਂ ਅਸੀਂ ਜਿਹੜਾ ਹੈ ਬਾਈ ਕੁਲਦੀਪ ਸਿੰਘ ਚੰਦਭਾਨ ਦੇ ਘਰ। ਇੱਥੇ ਸਾਡਾ ਜਿਹੜਾ ਮੀਡੀਆ ਨਾਲ ਜਿਹੜੀ ਗੱਲਬਾਤ ਹੋ ਰਹੀ ਹੈ, ਮੇਰੇ ਨਾਲ ਸਾਥੀ ਸੁਖਵਿੰਦਰ ਸਿੰਘ ਅਤੇ ਮੀਡੀਆ ਕਰਮੀ ਗੱਲਬਾਤ ਕਰਦੇ ਹੋਏ ਕਿ ਇਹ ਕਿਸ ਤਰ੍ਹਾਂ ਵਾਪਰਿਆ, ਇਹਦੇ ਵਿੱਚ ਜਾਤੀਵਾਦ ਦਾ ਕਿੱਡਾ ਕੁ ਹੱਥ ਹੈ ਔਰ ਅਸੀਂ ਇਸ ਗੱਲ ਦੀ ਤਾਕੀਦ ਕਰਦੇ ਹਾਂ ਕਿ ਇੱਥੇ ਵੱਡਾ ਜਾਤੀਵਾਦ ਦਾ ਵਰਤਾਰਾ ਵਾਪਰਿਆ ਹੈ। ਇੱਕ ਪਾਸੇ ਮਜ਼ਦੂਰ ਜਮਾਤ ਆ, ਦੂਸਰੇ ਪਾਸੇ ਇੱਕ ਧਨਾਢ ਪਰਿਵਾਰ ਆ ਜਿਹਦੀ ਹਮਾਇਤ ਦੇ ਵਿੱਚ ਜਿਹੜਾ ਹੈ ਪ੍ਰਸ਼ਾਸਨ ਆਇਆ ਹੋਇਆ। ਸੋ ਇਸ ਤੋਂ ਵੱਡਾ ਜਾਤੀਵਾਦ ਕੀ ਹੋ ਸਕਦਾ, ਇਸ ਦਾ ਸਬੂਤ ਆਪਾਂ ਦੇਖ ਸਕਦੇ ਹਾਂ।
ਪੰਜਾਬ ਦਾ ਜਨਰਲ ਸੈਕਟਰੀ ਆ ਦਿਹਾਤੀ ਮਜ਼ਦੂਰ ਸਭਾ ਦਾ, ਇਹ ਸਾਡੇ ਵਿੱਚ ਬੈਠੇ ਆ। ਇਹ ਕ੍ਰਾਂਤੀਕਾਰੀ ਪੇਂਡੂ ਅਹ ਪੇਂਡੂ ਮਜ਼ਦੂਰ ਯੂਨੀਅਨ ਦੇ ਇਹ ਵੱਡੇ ਆਗੂ ਆ, ਪੰਜਾਬ ਲੈਵਲ ਦੇ ਲੀਡਰ ਆ। ਸਾਰੇ ਵੱਡੇ ਲੀਡਰ ਉਦਣ ਇੱਥੇ ਆਉਣਗੇ, ਤੁਹਾਡੇ ਹੱਕ ਦੇ ਵਿੱਚ ਆਵਾਜ਼ ਉਠਾਵਾਂਗੇ ਤੇ ਉਦਣ ਖਤਮ ਨਹੀਂ ਕਰ ਦੇਣਾ।
ਅਗਲਾ ਐਕਸ਼ਨ ਕੀ ਲੈਣਾ, ਉਹ ਫਿਰ ਅੱਜ ਇੱਕ ਕਮੇਟੀ ਚੁਣ ਦਿੱਤੀ ਆ, ਉਹਦੇ ਕਨਵੀਨਰ ਬਣਾ ਦਿੱਤੇ ਆ, ਉਹਦੇ ਖਜ਼ਾਨਚੀ ਬਣਾ ਦਿੱਤੇ ਆ। ਜਥੇਬੰਦੀਆਂ ਪੈਸੇ ਵੀ ਇਕੱਠੇ ਕਰਨਗੀਆਂ, ਉਹਦੇ ਉੱਤੇ ਖਰਚ ਵੀ ਕਰਨਗੀਆਂ, ਸਾਰਾ ਕੁਝ ਕਰਨਗੀਆਂ। ਤੁਸੀਂ ਵੀ ਆਪਣਾ ਜਿੰਨਾ ਕੁ ਬਣਦਾ ਹਿੱਸਾ ਜੇ ਪਾ ਸਕਦੇ ਹੋਏ, ਤੁਹਾਡੇ ਤੇ ਕੋਈ ਠੋਸਿਆ ਨਹੀਂ ਆ, ਨਾ ਤੁਹਾਡੇ ਤੋਂ ਅਸੀਂ ਕੋਈ ਮੰਗ ਕਰ ਰਹੇ ਆ। ਜੇ ਪਾਉਣਾ ਹੋਵੇ ਪਾਇਓ, ਨਾ ਪਾਉਣਾ ਹੋਊ ਨਾ ਪਾਇਓ, ਪਰ ਤੁਸੀਂ ਆਹ ਹਿੱਸਾ ਪਾਉਣਾ ਵੀ ਇੱਕ ਵੀ ਬੰਦਾ, ਔਰਤਾਂ, ਬੱਚੇ, ਕੁੜੀਆਂ, ਮੁੰਡੇ, ਇੱਕ ਵੀ ਐਸਾ ਨਾ ਹੋਵੇ ਜਿਹੜਾ ਘਰ 'ਚ ਉਦਣ ਫਿਰਦਾ ਹੋਵੇ। ਸਭ ਉੱਥੇ ਚੱਲੋ, ਵੱਡੀ ਗਿਣਤੀ 'ਚ ਉੱਥੇ ਇਕੱਠ ਕਰਕੇ ਆਪਾਂ ਮੂੰਹ ਤੋੜ ਜਵਾਬ ਦਈਏ। ਅਸੀਂ ਹੁਣ ਉਹ ਵੇਖਣ ਵੀ ਜਾਣਾ ਜਿੱਥੇ ਪਾਣੀ ਪੈਂਦਾ ਸੀ, ਸਰਪੰਚ ਨੇ ਰੋਕਿਆ ਤੇ ਉਹ ਉਹਨਾਂ ਦੇ ਉੱਤੇ ਉਹ ਜ਼ਬਰ ਢਾਇਆ ਗਿਆ, ਉਹ ਸਾਰਾ ਕੁਝ ਅਸੀਂ ਵੇਖਣਾ ਵਾ, ਅਸੀਂ ਉਧਰ ਵੀ ਜਾਣਾ। ਮੈਂ ਫੇਰ ਬੇਨਤੀ ਕਰਦਾ।
ਤੇ ਜਿਹੜਾ ਇੱਥੇ ਮਤਲਬ ਐਂ ਬਣਾਇਆ ਜਾ ਰਿਹਾ, ਇੱਕ ਤੁਹਾਨੂੰ ਮੈਂ ਵਿਸ਼ੇਸ਼ ਇਹ ਬੇਨਤੀ ਕਰਨੀ ਆ ਕਿ ਇੱਥੇ ਕਈ ਸਾਡੇ ਮਜ਼ਦੂਰਾਂ ਚੋਂ ਜਾਣੀ ਤੁਹਾਡੇ ਖਿਲਾਫ ਬੁਲਾਇਆ ਜਾ ਰਿਹਾ ਕੁਝ ਪਰਿਵਾਰਾਂ ਨੂੰ, ਉਹਨਾਂ ਤੇ ਕੋਈ ਗੁੱਸਾ ਕਰਨ ਦੀ ਲੋੜ ਨਹੀਂ ਹੈ। ਜੇ ਜਿਹੋ ਜਿਹੀਆਂ ਸਾਡੀਆਂ ਗੌਂ ਗਰਜਾਂ, ਜਿਹੋ ਜਿਹੀਆਂ ਸਾਡੀਆਂ ਲੋੜਾਂ ਹੈ, ਕਈ ਵਾਰੀ ਤਾਕਤ ਇਹੋ ਜਿਹੀ ਹੁੰਦੀ ਹੈ ਕਿ ਉਹ ਤਾਕਤ ਤੋਂ ਡਰਦਿਆਂ ਮਾਰਿਆਂ ਉਹਨਾਂ ਨੇ ਧਮਕਾਇਆ ਇੰਨਾ ਹੁੰਦਾ, ਸਾਡੇ ਖਿਲਾਫ ਉਹ ਬੁਲਾ ਲੈਂਦੇ ਆ। ਉਹਨਾਂ ਤੇ ਗੁੱਸਾ ਕਰਨ ਦੀ ਲੋੜ ਨਹੀਂ ਹੈ। ਇਹ ਤਾਕਤ ਮਤਲਬ ਆਪੇ ਆਪਣੇ ਆਪ ਉਹਨਾਂ ਨੂੰ ਇੱਧਰ ਨੂੰ ਮੋੜੂਗੀ, ਕਿਉਂਕਿ ਜਦੋਂ ਉਹਨਾਂ ਨੂੰ ਕਿੰਨੇ, ਤੁਸੀਂ ਕਿਹੜਾ ਘਰਾਂ ਚੋਂ ਬਾਹਰ ਨਿਕਲਦੇ ਸੀ, ਜਦੋਂ ਤੁਹਾਨੂੰ ਪਤਾ ਲੱਗ ਗਿਆ ਜਥੇਬੰਦੀਆਂ ਆ ਗਈਆਂ ਤੇ ਉਹ ਤੇ ਆਪਣੇ ਘਰ ਕੋਲੇ ਦਸ ਪੰਦਰਾਂ ਜਾਣੇ ਖੜੇ ਸੀ, ਉਹ ਕਹਿੰਦੇ ਬਈ ਆ ਗਏ, ਵੀ ਜਾਣੀ ਹੌਸਲਾ ਮਿਲਿਆ ਤੁਹਾਨੂੰ। ਇਸ ਕਰਕੇ ਭਰਾਵੋ ਕੋਈ ਰੌਲਾ ਨਹੀਂ ਹੈ। ਅਸੀਂ ਜਥੇਬੰਦੀਆਂ ਵੱਲੋਂ ਤੁਹਾਨੂੰ ਇਹ ਵਿਸ਼ਵਾਸ ਦਿਵਾਉਂਦੇ ਆ ਕਿ ਆਹੀ ਪੁਲਿਸ ਜਿਹੜੀ ਤੁਹਾਡੇ ਤੇ ਹਮਲਾ ਕਰਦੀ ਸੀ, ਇਹੀ ਪੁਲਿਸ ਜਾਣੀ ਤੁਹਾਡੇ ਹੱਕ 'ਚ ਬੋਲਣ ਲੱਗੂਗੀ। ਉਹ ਤੁਹਾਡੀ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਕ੍ਰਾਂਤੀਕਾਰੀ ਯੂਨੀਅਨ, ਕਿਰਤੀ ਕਿਸਾਨ ਜਥੇਬੰਦੀ, ਜਾਣੀ ਕਿੰਨੀਆਂ ਹੀ ਕਿਸਾਨਾਂ ਕਿਸਾਨਾਂ ਦੀਆਂ ਜਥੇਬੰਦੀਆਂ ਉਹ ਸਾਡੇ ਤੁਹਾਡੇ ਪੱਖ 'ਚ ਆ ਕੇ ਖੜ ਗਈਆਂ, ਜਾਣੀ ਸਪੋਰਟ ਤੇ ਆ ਕੇ ਖੜ ਗਈਆਂ। ਫਿਰ ਮਜ਼ਦੂਰਾਂ ਤੇ ਕਿਸਾਨਾਂ ਦਾ ਮਸਲਾ ਕਿੱਥੇ ਰਹਿ ਗਿਆ? ਇਸ ਕਰਕੇ ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਇਹੋ ਜਿਹੇ ਲੁਟੇਰੇ ਪਾਰਟੀਆਂ ਵਾਲੇ ਆ, ਭਾਜਪਾ ਵਾਲੇ ਵੀ ਪਾਰਟੀ ਵਾਲੇ ਹੀ ਹੈ, ਜਿਹੜੇ ਤੁਹਾਡੇ ਤੇ ਜ਼ਬਰ ਕਰਦੇ ਹੈ। ਜਦੋਂ ਕੋਈ ਪਾਰਲੀਮੈਂਟ 'ਚ ਜਾਂਦਾ ਹੈ, ਕੋਈ ਐਮਐਲਏ ਬਣ ਜਾਂਦਾ ਹੈ, ਉਹਨਾਂ ਦੀ ਜਮਾਤ ਬਦਲ ਜਾਂਦੀ, ਉਹ ਸਾਡੇ ਚੋਂ ਨਹੀਂ ਰਹਿੰਦੇ। ਇਸ ਕਰਕੇ ਮੈਂ ਲੰਮਾ ਚੌੜਾ ਤੁਹਾਡੇ ਨਾਲ ਗੱਲਬਾਤ ਨਹੀਂ ਕਰਨੀ ਹੈਗੀ। ਤੁਹਾਨੂੰ ਸਾਰਿਆਂ ਨੂੰ ਇਹ ਬੇਨਤੀ ਹੈ ਕਿ ਜਿਹੜਾ ਆਪਾਂ ਨਾਰਾ ਲਾਇਆ ਹੈ, ਬੱਚਾ ਬੱਚੀ ਝੋਕ ਦਿਆਂਗੇ, ਤਾਂ ਇਹੋ ਜਿਹੇ ਜਿਹੜੇ ਉਹ ਆ ਹਮਲੇ ਆ ਉਹ ਰੋਕ ਦਿਆਂਗੇ। ਬੱਚਾ ਬੱਚੀ ਝੋਕੋ, ਉਸ ਦਿਨ ਕੋਈ ਵੀ ਆਪਣੇ ਘਰੇ ਨਾ ਰਹੇ, ਨਾ ਬੱਚਾ, ਨੌਜਵਾਨ, ਬਜ਼ੁਰਗ, ਇਹ ਸਾਰੇ ਇੱਥੇ ਆਉਣ। ਅਸੀਂ ਇਸ ਗੱਲ
ਇੱਕ ਚੌਧਰੀ ਦੇ ਕਹਿਣ ਤੇ ਜੋ ਜ਼ਬਰ ਢਾਇਆ, ਐਮਐਲਏ ਦੀ ਸ਼ਹਿ ਤੇ ਜੋ ਸਾਰਾ ਕੁਝ ਗੁੰਡਾਗਰਦੀ ਹੋਈ, ਉਹ ਸਾਰੇ ਪੰਜਾਬ ਨੇ ਕੀ ਪੂਰੀ ਦੁਨੀਆ ਦੇ ਵਿੱਚ ਜਿਹੜੀ ਉਹ ਤੋਏ ਤੋਏ ਹੋ ਰਹੀ ਆ ਫਰੀਦਕੋਟ ਦੀ ਪੁਲਿਸ ਦੀ, ਜੈਤੋ ਦੇ ਐਮਐਲਏ ਦੀ ਤੇ ਤੁਹਾਡੇ ਪਿੰਡ ਦਾ ਜਿਹੜਾ ਸ਼ੈਲਰ ਮਾਲਕ ਜਿਹੜੇ ਦੇ ਧੌਣ ਦੇ ਵਿੱਚ ਕਿੱਲਾ ਜਿਹਨੂੰ ਲੱਗਦਾ ਕਿ ਮੈਂ ਆਮ ਲੋਕਾਂ ਨੂੰ ਜੁੱਤੀ ਦੇ ਥੱਲੇ ਜਿਹੜਾ ਰਗੜੂੰਗਾ, ਉਹ ਸਾਰਿਆਂ ਦੇ ਵਿੱਚ ਸਾਰੇ ਪੰਜਾਬ ਦੇ ਵਿੱਚ ਜਿਹੜਾ ਉਹ ਆਪਦੀ ਆਪ ਜਿਹੜੀ ਚੌਧਰ ਬਣਾਉਣੀ ਚਾਹੁੰਦਾ ਸੀਗਾ, ਉਹ ਓਨਾ ਹੀ ਥੱਲੇ ਗਿਆ ਤੁਹਾਡੇ ਉੱਪਰ ਜ਼ਬਰ ਕਰਕੇ। ਜਿਹੜੀਆਂ ਸਾਡੀਆਂ
ਬਹੁਤ ਹੀ ਸਤਿਕਾਰਯੋਗ ਸਾਡੀਆਂ ਮਾਵਾਂ ਭੈਣਾਂ ਅਤੇ ਸਤਿਕਾਰਯੋਗ ਸਾਥੀਓ, ਸਾਡੇ ਪਿੰਡ ਚੰਦਭਾਨ ਦੇ ਵਿੱਚੋਂ ਜਦੋਂ ਇਹ ਗੱਲ ਸੁਣੀ, ਪਤਾ ਲੱਗਾ ਵੀ ਇਸ ਤਰ੍ਹਾਂ ਦਾ ਜ਼ਬਰ ਹੋ ਗਿਆ, ਇਸ ਤਰ੍ਹਾਂ ਇਸ ਪਿੰਡ ਦੇ ਵਿੱਚ ਇੱਕ ਧਨਾੜ ਚੌਧਰੀ ਵੱਲੋਂ ਸਰਮਾਏਦਾਰੀ ਵਿਖਾਈ ਗਈ। ਜਦੋਂ ਕਿ ਇੱਕ ਪਾਸੇ ਨਾਅਰੇ ਲੱਗਦੇ ਆ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ ਦੇ, ਦੂਜੇ ਪਾਸੇ ਇਸ ਤਰ੍ਹਾਂ ਦੀਆਂ ਘਟਨਾਵਾਂ ਵਾਪਰਦੀਆਂ, ਤਾਂ ਉਦੋਂ ਦਿਲ 'ਚ ਇਸ ਗੱਲ ਦੀ ਚੀਸ ਪੈਂਦੀ ਆ ਵੀ ਅਸਲ 'ਚ ਵੀ ਜਿਹੜਾ ਉਹ ਕਹਿੰਦੇ ਆ ਵੀ ਆਮ ਆਦਮੀ ਦੀ ਸਰਕਾਰ ਤੇ ਆਮ ਤੁਹਾਡੇ ਘਰਾਂ ਦੇ ਬੱਚੇ ਆ ਜਿਹੜੇ ਸਰਕਾਰ ਦੇ ਵਿੱਚ ਐਮਐਲਏ ਮੰਤਰੀ ਬਣ ਗਿਆ ਮੁਲਕ ਵਰਗੇ। ਅਸਲ 'ਚ ਭਰਾਵੋ ਆਮ ਦੇ ਨਾਂ ਹੇਠਾਂ ਬਾਨਵੇਂ ਸੀਟਾਂ ਲਈਆਂ, ਥੋਥੋਂ ਹਮਦਰਦੀ ਲਈ ਵੀ ਅਸੀਂ ਆਮ ਆ, ਕੋਈ ਫੋਟੋਗ੍ਰਾਫਰ ਆ ਤੇ ਕੋਈ ਕਿਸੇ ਇਸ ਤਰ੍ਹਾਂ ਛੋਟੇ ਮੋਟੇ ਘਰਾਂ ਦੇ ਬੱਚੇ ਆ ਉਹ ਆਂਦੇ ਆ। ਪਰ ਦੂਜੇ ਪਾਸੇ ਐਂ ਵਿਖਾਉਂਦੇ ਆ, ਜਦੋਂ ਦਾਨ ਸਿੰਘ ਵਾਲੇ ਦੇ ਵਿੱਚ ਬੰਬ ਬਲਾਸਟ ਹੁੰਦਾ, ਚਿੱਟੇ ਨੂੰ ਅੱਠਾਂ ਦਿਨਾਂ 'ਚ ਨੱਥ ਪਾਉਣ ਵਾਲੀ ਸਰਕਾਰ ਉੱਥੇ ਕਈ ਘਰ ਦਾਨ ਸਿੰਘ ਵਾਲੇ ਦੇ ਵਿੱਚ ਸਾੜ ਦਿੰਦੀ ਆ, ਹਾਲਾਂਕਿ ਉੱਥੇ ਵੀ ਮਜ਼ਦੂਰਾਂ ਦਾ ਵੱਡਾ ਘਾਣ ਹੁੰਦਾ। ਇਸੇ ਤਰ੍ਹਾਂ ਹੀ ਆ ਦੂਜੀ ਭੰਨ ਕੇ ਆਂਦਾ ਅੰਦਰੋਂ ਸਾਨੂੰ ਕੁੱਟ ਲਿਆ, ਹਾਲਾਂਕਿ ਉਹਨਾਂ ਬਾਥਰੂਮ ਦੇ ਵਿੱਚ ਪਿਸ਼ਾਬ ਦੇ ਵਿੱਚ ਬਲੱਡ ਆ ਰਿਹਾ, ਜਿਹਨੂੰ ਅੱਜ ਦਾਖਲ ਕਰਾਉਣਾ ਪਿਆ। ਇਸ ਤਰ੍ਹਾਂ ਦੇ ਵਹਿਸ਼ੀ ਮਤਲਬ ਵੀ ਅਸਲ 'ਚ ਕਤਲੋਗਾਰਤ ਤੇ ਉਤਰ ਆਈ ਸਰਕਾਰ, ਤੇ ਜਿਹਦੀ ਅਗਵਾਈ ਇਸ ਤੋਂ ਦੀ ਐਸਐਸਪੀ ਕਰ ਰਹੀ। ਇਹਦੇ ਕਰਕੇ ਫਿਰ ਇੱਥੋਂ ਦਾ ਪ੍ਰਸ਼ਾਸਨ ਆ ਜਿਹੜਾ ਇਹ ਲੋਕ ਵਿਰੋਧੀ ਆ, ਜਿਹਦੇ ਕਰਕੇ ਅਸੀਂ ਇਹ ਸਮਝਦੇ ਹਾਂ ਸਾਡੀ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਕਿ ਕਿਸਾਨ ਮਜ਼ਦੂਰ ਏਕਤਾ ਦਾ ਨਾਅਰਾ ਤਾਂ ਬਣਦਾ ਵੀ ਜੇ ਅਸੀਂ ਕਿਸਾਨਾਂ ਮਜ਼ਦੂਰਾਂ ਦੀ ਗੱਲ ਸਾਂਝੀ ਕਰਾਂਗੇ, ਜੇ ਅਸੀਂ ਸਰਮਾਏਦਾਰਾਂ ਦੀ ਗੱਲ ਕਰਾਂਗੇ, ਕਿਉਂਕਿ ਦੋ ਧੜਿਆਂ ਦੇ ਵਿੱਚ ਖਲਕਤ ਵੰਡੀ ਆ, ਇੱਕ ਲੋਕਾਂ ਦਾ ਇੱਕ ਜੋਕਾਂ ਦਾ। ਲੋਕਾਂ ਵਾਲੇ ਧੜੇ ਦੇ ਵਿੱਚ ਆ ਲੋਕ ਆ ਜਿਹੜੇ ਕਿਰਤੀ ਲੋਕ ਆ, ਜੋਕਾਂ ਵਾਲੇ ਧੜੇ ਦੇ ਵਿੱਚ ਇੱਥੋਂ ਦੇ ਫੈਕਟਰੀ ਮਾਲਕ ਬੈਠੇ, ਇੱਥੋਂ ਦੇ ਸਰਮਾਏਦਾਰ, ਇੱਥੋਂ ਦੇ ਕਾਰਪੋਰੇਟ, ਜਿਨ੍ਹਾਂ ਨੂੰ ਸਰਕਾਰਾਂ ਹਵਾ ਦਿੰਦੀਆਂ ਤੇ ਜਿਨ੍ਹਾਂ ਦੀ ਪੁਲਿਸ ਰਾਖੀ ਕਰਦੀ ਆ, ਤੇ ਪੁਲਿਸ ਦਾ ਹੀ ਵੱਡਾ ਡਰ ਹੁੰਦਾ ਭਰਾਵੋ। ਇਸ ਕਰਕੇ ਜਥੇਬੰਦੀਆਂ ਨੇ ਜਦੋਂ ਇਸ ਤਗਾ ਮੈਂ ਨਾ ਬਹੁਤ ਚੰਗੀ ਗੱਲ ਆ, ਕਿਉਂਕਿ ਪਛੜਿਆ ਪੱਖ ਕਿਹਨੂੰ ਕਹਿੰਦੇ?